ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਬਲੌਗ। ਤੇ ਸਵੇਰ ਦੇ ਤਕਰੀਬਨ ਘਰ ਦੇ ਸਾਰੇ ਕੰਮ ਕਰਕੇ, ਉਸ ਤੋਂ ਪਹਿਲਾਂ ਸਵੇਰ ਨੂੰ ਪਸ਼ੂਆਂ ਦੇ, ਤੇ ਮੈਂ ਜਿੰਨਾ ਕੁ ਟਾਈਮ ਫ੍ਰੀ ਹੁੰਦੀ ਮੈਂ ਕਰਦੀ ਹਾਂ ਆਪਣੀ ਸਟਿਚਿੰਗ। ਤੇ ਇਹ ਬੈਲਟ ਜਿਹੜੀ ਟੁੱਟੀ ਸੀਗੀ ਇਹਦੀ ਮਸ਼ੀਨ ਦੀ, ਤੇ ਮਨਵੀਰ ਦੀ ਦਾਦੀ ਨੇ, ਮੰਮੀ ਨੇ ਮੈਨੂੰ ਬੈਲਟ ਲਿਆਤੀ ਸੀ, ਤੇ ਫਿਰ ਮੈਂ ਇਹ ਸੂਟ ਕੀਤੇ ਸਟਿਚ, ਇੱਕ ਹੋਰ ਕੱਟਿਆ, ਇਹਦੀ ਸਲਵਾਰ ਕੀਤੀ ਸਟਿਚ। ਤੇ ਇਹ ਵਾਲਾ ਜਿਹੜਾ ਸੂਟ ਸੀ ਇਹਦੇ ਜੈਂਪਰ ਨੂੰ ਕੀਤੀ ਤਰਪਾਈ। ਇਹ ਸੂਟ ਥੋੜ੍ਹਾ ਜਿਹਾ ਰਹਿ ਗਿਆ ਸੀ ਜਦੋਂ ਬੈਲਟ ਟੁੱਟ ਗਈ। ਫਿਰ ਅੱਜ ਜਦੋਂ ਮਨਵੀਰ ਦੀ ਦਾਦੀ ਨੇ ਲਿਆ ਕੇ ਦਿੱਤੀ ਤੇ ਜਿਹੜਾ ਥੋੜ੍ਹਾ ਜਿਹਾ ਕੰਮ ਸੀ ਉਹ ਮੈਂ ਕਰਕੇ ਇਹਦੀ ਤੇ ਫਿਰ ਮੈਂ ਤਰਪਾਈ ਕਰ ਦਿੱਤੀ ਸੀ। ਤੇ ਬਾਅਦ ਵਿੱਚ ਮੈਂ ਉਹ ਵਾਲੀ ਸਲਵਾਰ ਜਿਹੜੀ ਦੂਸਰੀ ਮਜੈਂਟਾ ਮੈਂ ਉਹ ਸਟਿਚ ਕੀਤੀ ਸੀ। ਤੇ ਇਹ ਮੈਂ ਇਹਦੇ ਉੱਤੇ ਜੀ ਇੱਦਾਂ ਜਿਹੜੀ ਉਹ ਲੈਸ ਲਾ ਦਿੱਤੀ ਸੀ। ਤੇ ਕਿੰਨੀ ਆਪਣੀ ਸਮਾਈ ਜਿਹੜੀ ਉਹ ਬਚ ਜਾਂਦੀ ਹੈ ਜੇ ਆਪਾਂ ਥੋੜ੍ਹਾ ਥੋੜ੍ਹਾ ਸਟਿਚ ਜਿਹੜਾ ਉਹ ਕਰਦੇ ਰਹੀਏ। ਤੇ ਵੈਸੇ ਵੀ ਮੈਨੂੰ ਸ਼ੌਂਕ ਆ ਸਟਿਚਿੰਗ ਦਾ, ਤੇ ਇਸ ਕਰਕੇ ਮੈਂ ਤਕਰੀਬਨ ਲੱਗੀ ਰਹਿੰਦੀ ਸਟਿਚ ਕਰਨ। ਤੇ ਇਹਦੇ ਨਾਲ ਦਾ ਦੁਪੱਟਾ। ਤੇ ਇੱਥੇ ਜੀ ਉਹਨੂੰ ਕੀ ਕਹੀਦਾ, ਇਹ ਮੈਂ ਸਮਾਨ ਦਿਖਾਉਣ ਲੱਗੀ ਸੀਗੀ ਜਿਹੜਾ ਰੀਲਾਂ ਦਾ, ਵੀ ਮੈਂ ਇੱਦਾਂ ਡੱਬੇ ਦੇ ਵਿੱਚ ਮੈਨੇਜ ਕਰਕੇ ਸਾਰਾ ਸਮਾਨ ਰੱਖਦੀ ਹਾਂ। ਮੈਨੂੰ ਸ਼ੌਂਕ ਹੁੰਦਾ ਵੀ ਹਰ ਇੱਕ ਚੀਜ਼ ਜਿਹੜੀ ਉਹ ਮੈਨੇਜ ਕਰਕੇ ਰੱਖੀ ਹੁੰਦੀ ਹੈ, ਰੱਖੀ ਹੋਵੇ। ਘਰ ਤੁਹਾਡਾ ਜਿੱਦਾਂ ਦਾ ਮਰਜ਼ੀ ਹੈ, ਜੇ ਤੁਸੀਂ ਘਰ ਵਿੱਚ ਸਾਫ਼ ਸਫਾਈ ਅਤੇ ਹਰ ਇੱਕ ਚੀਜ਼ ਮੈਨੇਜ ਕਰਕੇ ਰੱਖਦੇ ਆ ਤਾਂ ਘਰ ਆਟੋਮੈਟਿਕਲੀ ਹੀ ਤੁਹਾਨੂੰ ਚੰਗਾ ਜਿਹੜਾ ਉਹ ਲੱਗਣ ਲੱਗ ਪੈਂਦਾ। ਅਤੇ ਹੋਵੇ ਜਿੱਦਾਂ ਦਾ ਮਰਜ਼ੀ, ਚਾਹੇ ਛੋਟਾ ਚਾਹੇ ਵੱਡਾ। ਅਤੇ ਸੋ ਇੱਦਾਂ ਹੀ ਆਪਾਂ ਸਮਾਨ ਮੈਨੇਜ ਕਰਕੇ ਰੱਖੀਦਾ। ਅਤੇ ਮੈਂ ਤੈਅ ਲਾ ਕੇ ਮਸ਼ੀਨ 'ਤੇ ਰੱਖਤਾ ਸੀ ਇਹ ਸਮਾਨ। ਅਤੇ ਮਨਵੀਰ ਯੂਨੀਵਰਸਿਟੀ ਤੋਂ ਆ ਕੇ ਪੱਠੇ ਪਾ ਕੇ ਪਸ਼ੂਆਂ ਨੂੰ, ਅਤੇ ਇੱਥੇ ਆਪਣਾ ਉਹ ਜਿਹੜੀ ਮੁਸਲੀ ਆ ਦੁੱਧ ਵਿੱਚ ਪਾ ਕੇ ਉਹ ਖਾ ਕੇ ਹਟਿਆ ਸੀ। ਅਤੇ ਇਹ ਸਾਡੇ ਇੱਥੇ ਬੂਟਾ ਆ ਜੀ, ਅਤੇ ਇੱਥੇ ਨਾ ਰੋਜ਼ ਹੀ ਇਹ ਬੂਟੇ ਦੇ ਥੱਲੇ ਮੇਂਗਣਾਂ ਪਈਆਂ ਹੁੰਦੀਆਂ। ਅਤੇ ਮੈਂ ਹੈਰਾਨ ਰਹਿ ਜਾਂਦੀ ਵੀ ਮੇਂਗਣਾਂ ਜਿਹੀਆਂ ਕਿੱਥੋਂ ਆਉਂਦੀਆਂ ਇਹੋ, ਕਈ ਵਾਰੀ ਤਾਂ ਬਹੁਤ ਹੀ ਜ਼ਿਆਦਾ ਹੁੰਦੇ। ਫਿਰ ਮੈਂ ਬਹੁਤ ਧਿਆਨ ਨਾਲ ਗੌਰ ਨਾਲ ਸਵੇਰੇ ਦੇਖਿਆ, ਅਤੇ ਤੁਸੀਂ ਵੀ ਦੇਖਿਓ ਇਹਦੇ ਉੱਤੇ ਕਿੱਡਾ ਵੱਡਾ ਭੱਬੂ ਆ ਜਿਹੜਾ ਕਿ ਪੱਤਿਆਂ ਦੇ ਵਿੱਚ ਹੀ ਉਹਨੂੰ ਕੀ ਕਹੀਦਾ ਲੁਕ ਜਾਂਦਾ ਅਤੇ ਦਿਖਦਾ ਵੀ ਨਹੀਂ। ਆਹ ਦੇਖੋ, ਬਾਕੀ ਹੋਰ ਵੀ ਹੋਊਗੇ ਬਟ ਸਾਡੀ ਨਿਗਾਹ ਜਿਹੜਾ ਉਹ ਆਹ ਹੀ ਇੱਕ ਚੜ੍ਹਿਆ, ਹੋਰ ਕੋਈ ਨਹੀਂ ਚੜ੍ਹਿਆ। ਤਾਂ ਸੋ ਇਸ ਕਰਕੇ ਆਪਾਂ ਇੱਥੋਂ ਇਹਦੀ ਟਾਹਣੀ ਤੋੜ ਕੇ ਅਤੇ ਇਹਨੂੰ ਉੱਧਰ ਸਿੱਟ ਆਵਾਂਗੇ, ਸਿੱਟ ਦੇਵਾਂਗੇ ਦੂਰ। ਅਤੇ ਇਹ ਦੇਖਿਓ ਜੀ, ਮੈਂ ਤਾਂ ਹੈਰਾਨ ਰਹਿ ਗਈ ਇਹਨੂੰ ਦੇਖ ਕੇ ਵੀ ਐਡਾ ਵੱਡਾ ਭੱਬੂ ਇਹੋ। ਇਹ ਦੇਖਿਓ ਕਿੱਡਾ ਵੱਡਾ ਭੱਬੂ ਆ। ਅਤੇ ਇਹਦੀਆਂ ਅੱਖਾਂ ਵੀ ਮੋਹਰਿਓ ਨਾ ਜਿੱਦਾਂ ਰੰਗੀਨ ਜਿਹੀਆਂ ਅੱਖਾਂ ਸੀ ਇਹਦੀਆਂ। ਅਤੇ ਇਹ ਦੇਖੋ ਜੀ, ਮੈਂ ਮਨਵੀਰ ਨੂੰ ਕਹਿਣ ਡਈ ਸੀ, ਮੈਂ ਕਿਹਾ ਮਨਵੀਰ ਮੈਂ ਰੋਜ਼ ਸੋਚੀ ਜਾਣਾ ਇਹ ਮੇਂਗਣਾਂ ਕਿੱਥੋਂ ਆਉਂਦੀਆਂ ਕਿੱਥੋਂ ਆਉਂਦੀਆਂ। ਫਿਰ ਮੈਂ ਬੂਟਾ ਮੈਂ ਕਿਹਾ ਧਿਆਨ ਨਾਲ ਦੇਖਿਆ ਅਤੇ ਫਿਰ ਮੈਨੂੰ ਉਹਦੇ ਉੱਤੇ ਭੱਬੂ ਜਿਹੜਾ ਦਿਖਿਆ ਤਾਂ ਮਨ ਹੀ ਤੇ ਤੋਂ ਡਰ ਹੀ ਗਿਆ, ਕਹਿੰਦਾ ਮੰਮਾ ਇਹ ਕਿੱਦਾਂ ਦਾ ਭੱਬੂ ਐਡਾ ਵੱਡਾ। ਅਤੇ ਇੱਥੇ ਆ ਗਏ ਸੀ ਜੀ ਆਪਾਂ ਆਪਣੀ ਹਵੇਲੀ, ਅਤੇ ਇੱਥੇ ਆਪਾਂ ਹਵੇਲੀ ਕੰਮਕਾਰ ਕਰਦੇ ਹਾਂ। ਅਤੇ ਜਿਹੜੇ ਆਪਾਂ ਨੂੰ ਕਮੈਂਟ ਆਏ ਆ ਕੱਲ੍ਹ ਦੇ ਵਲੋਗ 'ਤੇ, ਸ਼ਾਮ ਨੂੰ ਮੈਂ ਕਰਨ ਡਈ ਹਾਂ ਵੋਇਸ ਓਵਰ, ਸ਼ਾਮ ਤੱਕ ਜਿਹੜੇ ਆਪਾਂ ਨੂੰ ਕਮੈਂਟ ਆਏ ਆ, ਉਸ ਤੋਂ ਬਾਅਦ 'ਚ ਜਿਹੜੇ ਆਊਗੇ ਵੀ ਸੋਰੀ ਜੇ ਉਹਨਾਂ ਦਾ ਨਾਮ ਨਾ ਲਿਆ ਗਿਆ ਤਾਂ, ਕਿਉਂਕਿ ਸ਼ਾਮ ਦਾ ਟਾਈਮ ਆ, ਉਦੋਂ ਤੱਕ ਜਿਹੜੇ ਆਏ ਆਪਾਂ ਨੂੰ, ਜਿਹੜਾ ਆਪਾਂ ਨੂੰ ਬੈਡ ਕਮੈਂਟ ਆਇਆ ਉਹਦੇ ਰਿਲੇਟਡ ਜਿਹੜੇ ਆਪਾਂ ਨੂੰ ਚੰਗੇ ਕਮੈਂਟ ਆਏ।
ਤੇ ਇੱਥੇ ਨਮਨ ਸਤੀਸ਼ ਵੀਰ ਜੀ ਨੇ ਮੈਨੂੰ ਕਿਹਾ, ਕਹਿੰਦੇ ਚੁੱਪਚਾਪ ਕੰਮ ਕਰੋ ਭੈਣ ਜੀ, ਕਿਸੇ ਦੀ ਪਰਵਾਹ ਨਾ ਕਰੋ, ਗੌਰੀ ਦਾ ਧਿਆਨ ਰੱਖੋ। ਹਾਂਜੀ ਵੀਰ ਜੀ, ਆਲਤੂ ਫਾਲਤੂ ਲੋਕਾਂ ਵੱਲ ਜਿਹੜਾ ਉਹ ਧਿਆਨ ਆਪਾਂ ਨੂੰ ਦੇਣਾ ਵੀ ਨਹੀਂ ਚਾਹੀਦਾ। ਤਾਂ ਸੋ ਆਪਾਂ ਹੁਣ ਸੋਚ ਲਿਆ ਵੀ ਧਿਆਨ ਦੇਵਾਂਗੇ ਵੀ ਨਹੀਂ, ਨਾ ਆਪਾਂ ਕੋਈ ਗਲਤ ਕੰਮ ਕਰਦੇ ਆ, ਨਾ ਕਰਾਂਗੇ ਤੇ ਨਾ ਹੀ ਆਪਾਂ ਇੱਦਾਂ ਦੇ ਲੋਕਾਂ ਦੀ ਪਰਵਾਹ ਕਰਾਂਗੇ। ਤੇ ਗੌਰੀ ਵੱਲ ਜੀ ਸਾਡਾ ਪੂਰਾ ਧਿਆਨ ਆ, ਅਸੀਂ ਉਹਦੀ ਪੂਰੀ ਸੇਵਾ ਜਿਹੜੀ ਉਹ ਕਰੀਦੀ ਆ। ਤੇ ਇਸ ਤੋਂ ਬਾਅਦ ਵਿੱਚ ਹਰਵਿੰਦਰ ਸਿੰਘ ਵੀਰ ਜੀ ਦਾ ਕਮੈਂਟ ਸੀ, ਤੁਸੀਂ ਗੁੱਸਾ ਕਰੋ ਜੀ ਲਿਖਿਆ ਉਹਨਾਂ ਨੇ, ਤੁਸੀਂ ਗੁੱਸਾ ਕਰੋ ਜੀ, ਸ਼ਾਇਦ ਲਿਖਣਾ ਸੀ ਨਾ ਕਰੋ ਜੀ। ਤੇ ਇਹ ਵੀਰ ਜੀ ਨੇ ਆਪਾਂ ਨੂੰ ਕਮੈਂਟ ਕੀਤਾ। ਤੇ ਪਲਵਿੰਦਰ ਸਿੰਘ ਜੀ ਨੇ ਕਮੈਂਟ ਕੀਤਾ, ਕਰਨਾ ਕਿਸੇ ਨੇ ਹੈ ਨਹੀਂ, ਬੋਲਣਾ ਆਉਂਦਾ ਜੀ ਉਹਨਾਂ ਨੂੰ, ਦੀਦੀ ਆਹ ਕੰਮ ਆਪਣਾ ਬਹੁਤ ਵਧੀਆ ਵਾ, ਕਰੋ ਤੁਸੀਂ ਮਨ ਲਾ ਕੇ। ਤੇ ਹਾਂਜੀ, ਕਿਉਂਕਿ ਵੀਰ ਜੀ ਜੇ ਅਸੀਂ ਸੋਚੀਏ ਮਨਵੀਰ ਨੂੰ ਬਾਹਰ ਭੇਜ ਦਈਏ, ਚਲੋ ਅਸੀਂ ਘੱਟ ਪੈਸਿਆਂ 'ਚ ਇਹਦਾ ਸੌਖਾ ਬਣ ਸਕਦਾ, ਕਿਉਂਕਿ ਮਨਵੀਰ ਦੇ ਡੈਡੀ ਜਿਸ ਮਾਲਕ ਕੋਲ ਕੰਮ ਕਰਦੇ ਆ ਤੇ ਉਹ ਖੁਦ ਵੀ ਚਾਹੁੰਦਾ ਵੀ ਤੂੰ ਆਪਣੀ ਫੈਮਿਲੀ ਦੇ ਪੇਪਰ ਭਰਨੇ ਆ ਤਾਂ ਭਰਨਾ, ਭਾਵੇਂ ਉਹ ਕਹਿੰਦਾ ਤੂੰ ਵਰਕ ਵੀਜ਼ਾ ਭਰ ਲਾ। ਤੇ ਇੱਕੀ ਸਾਲ ਦਾ ਮਨਵੀਰ ਹੋ ਗਿਆ ਸੀ, ਇਹਦਾ ਵਰਕ ਵੀਜ਼ਾ ਭਰਾ ਕੇ ਵੀ ਇਹਨੂੰ ਭੇਜ ਸਕਦੇ। ਮੈਂ ਖੁਦ ਵੀ ਵਰਕ ਵੀਜ਼ੇ 'ਤੇ ਜਾ ਸਕਦੀ ਹਾਂ, ਬਟ ਅਸੀਂ ਨਹੀਂ ਜਾਣਾ ਚਾਹੁੰਦੇ। ਸਾਡੇ ਬੱਚੇ ਦਾ ਮਨ ਆ, ਉਹਦੀ ਉਹਨੂੰ ਇਹ ਸ਼ੌਂਕ ਆ ਵੀ ਮੈਂ ਪੰਜਾਬ ਵਿੱਚ ਹੀ ਸੈਟਲ ਹੋਣਾ, ਵੀ ਮੈਂ ਉੱਥੇ ਬਾਹਰ ਜਾ ਕੇ ਕਹਿੰਦਾ ਕੰਮ ਤਾਂ ਕਰੂੰਗਾ, ਪਰ ਜਿਹੜੀ ਇੱਥੋਂ ਵਾਲੀ ਆਜ਼ਾਦੀ ਉਹ ਬਾਹਰ ਨਹੀਂ ਮਿਲਣੀ। ਇੱਥੇ ਕਹਿੰਦਾ ਜੇ ਮੈਂ ਇੱਕ ਦਿਨ ਕੰਮ ਨਾ ਵੀ ਕਰੂੰ, ਇੱਕ ਕੋਈ ਦਿਨ ਇੱਦਾਂ ਦਾ ਆਊਗਾ ਸਾਡਾ ਬੱਚਾ ਤਰੱਕੀ ਕਰੂ, ਅਸੀਂ ਇਹਨੂੰ ਭਾਵੇਂ ਇੱਕ ਦੇ ਵੀ ਦੋ ਹੈਲਪਰ ਰੱਖ ਦਈਏ। ਤੇ ਸੋ ਇਸ ਕਰਕੇ ਅੱਜ ਇਹਦੀ ਉਮਰ ਅਠਾਰਾਂ ਸਾਲ ਹੈ, ਅਸੀਂ ਇਹਨੂੰ ਓਨੀ ਹੀ ਜਲਦੀ ਇਹ ਮੌਕਾ ਦਿੱਤਾ ਕੰਮ ਕਰਨ ਦਾ। ਇਹੋ ਹੀ ਜੇ ਅਸੀਂ ਇਹ ਪੱਚੀ ਛੱਬੀ ਸਾਲ ਦਾ ਹੋ ਗਿਆ ਤਾਂ ਅਸੀਂ ਫੇਰ ਕਵਾਂਗੇ ਤੂੰ ਡੇਅਰੀ ਫਾਰਮ ਦਾ ਕੰਮ ਸ਼ੁਰੂ ਕਰ ਲੈ, ਤੇ ਕਿਸ ਟਾਈਮ ਇਹ ਉਹ ਚੀਜ਼ 'ਤੇ ਸੈਟਲ ਹੋਊਗਾ, ਹੈ ਨਾ। ਹਜੇ ਇਹਦੀ ਉਮਰ ਬਹੁਤ ਛੋਟੀ ਆ ਅਤੇ ਟਾਈਮ ਨਾਲ ਹੀ ਇਹ ਇਸ ਕੰਮ 'ਚ ਪਿਆ ਹੋਊਗਾ। ਤਾਂ I think ਇਹ ਬਾਬਾ ਜੀ ਮਿਹਰ ਰੱਖੇ, ਥਾਂ ਵੀ ਦੇਖਦੇ ਆ ਤੇ ਕਿਸੇ ਦਿਨ ਇਹ ਆਪਣਾ ਵੱਡਾ ਫਾਰਮ ਜ਼ਰੂਰ ਬਣਾਊਗਾ। ਸਾਨੂੰ ਆਪਣੇ ਬੱਚੇ 'ਤੇ ਯਕੀਨ ਆ, ਉਹਦੀ ਮਿਹਨਤ 'ਤੇ ਯਕੀਨ ਆ। ਤੇ ਜਿੱਦਾਂ ਹਰਵਿੰਦਰ ਵੀਰ ਜੀ ਕਹਿੰਦੇ ਆ ਮੱਝਾਂ, ਤੇ ਜਦੋਂ ਅਸੀਂ ਖੁੱਲ੍ਹੀ ਜਗ੍ਹਾ ਲੈ ਲਈ ਤਾਂ ਅਸੀਂ ਮੱਝਾਂ ਚਾਹੇ ਨੀਲੀ ਰਾਵੀ ਚਾਹੇ ਚਾਹੇ ਮੂਰਾ ਮੱਝ ਆ, ਤੇ ਅਸੀਂ ਦੁੱਧ ਦਿੰਦੀ ਮੱਝ ਤਾਂ ਨਹੀਂ ਲਵਾਂਗੇ, ਅਸੀਂ ਪਹਿਲਾਂ ਉਹਦੀਆਂ ਕੱਟੀਆਂ ਲਵਾਂਗੇ, ਵਧੀਆ ਨਸਲ ਦੀਆਂ ਦੋ ਕੱਟੀਆਂ ਲਵਾਂਗੇ ਤੇ ਅਸੀਂ ਉਹਨਾਂ ਨੂੰ ਘਰ ਵਿੱਚ ਹੀ ਪਾਲਾਂਗੇ। ਤੇ ਸੋ ਇੱਦਾਂ ਦੇ ਸਾਡੇ ਇਹੋ ਜਿਹੇ ਸੁਪਨੇ ਆ। ਜਸਕਰਨ ਪੁੱਤਰ ਕਹਿੰਦੇ ਆ ਜੀ ਵੀ ਤੁਸੀਂ ਆਪਣੀ ਜਰਨੀ ਆਲਵੇਜ਼ ਸ਼ੇਅਰ ਕਰਦੇ ਰਹੋ ਪਲੀਜ਼। ਤੁਸੀਂ ਗੰਗਾ ਦਾ weight ਗਲਤ ਮੇਜ਼ਰ ਕਰਕੇ ਕਿੰਨੀ ਟੈਨਸ਼ਨ 'ਚ ਆ ਗਏ ਸੀ ਕਿ ਇਸ ਦਾ weight ਕਿੰਨਾ ਘੱਟ ਵਾ, ਜਾਂ ਤੁਸੀਂ ਨਾ ਵੀਡੀਓ 'ਚ ਦੱਸਦੇ ਤਾਂ ਮੇ ਵੀ ਤੁਸੀਂ ਰੋਂਗ weight ਨੂੰ ਹੀ ਰੀਅਲ ਮੰਨ ਲੈਂਦੇ, ਤਾਂ ਹੋ ਸਕਦਾ ਤੁਸੀਂ ਗੰਗਾ ਸੇਲ ਕਰ ਦਿੰਦੇ। You are fortunate ਕਿ ਤੁਹਾਡੀ ਹੈਲਪ ਕਰਨ ਲਈ ਤੁਹਾਨੂੰ ਸੁਜੈਸ਼ਨ ਦਾ ਲਈ ਤੁਹਾਡੀ YouTube family ਆ। ਹਾਂਜੀ ਹਾਂਜੀ, ਇਹ ਤਾਂ ਹੈ, ਜਸਕਰਨ ਪੁੱਤਰ ਵੀ ਬਹੁਤ ਹੀ ਵਧੀਆ ਸਾਨੂੰ ਹਰ ਇੱਕ ਚੀਜ਼ ਬਾਰੇ ਦੱਸਦੇ ਆ। ਤੇ ਸੋ ਲੱਕੀ ਆ ਜੀ ਅਸੀਂ, ਸਾਡੇ ਕੋਲ YouTube family ਹੈਗੀ ਆ, ਸਾਡੇ ਤੋਂ ਵੱਡੇ ਇਨਸਾਨ ਵੀ ਆ ਇਹਦੇ ਵਿੱਚ ਤੇ ਮੇਰੇ ਤੋਂ ਉਮਰ 'ਚ ਛੋਟੇ ਵੀ ਆ, ਜਿਹੜੇ ਸਾਨੂੰ ਵਧੀਆ ਗਾਈਡ ਕਰਦੇ ਆ।
ਪਲਵਿੰਦਰ ਸਿੰਘ, ਕਿਸੇ ਦੀ ਪਰਵਾਹ ਨਾ ਕਰੋ ਦੀਦੀ, ਕੰਮ ਜਾਰੀ ਰੱਖੋ। ਹਾਂਜੀ ਵੀਰ ਜੀ, ਅਸੀਂ ਇੱਦਾਂ ਦੇ ਹੁਣ ਕਿਸੇ ਦੀ ਪਰਵਾਹ ਨਹੀਂ ਕਰਨੀ, ਅਸੀਂ ਆਪਣਾ ਕੰਮ ਜਿਹੜਾ ਉਹ ਆਪਣੀ ਮਿਹਨਤ ਲਗਨ ਲਾ ਕੇ ਜਿਹੜਾ ਉਹ ਕਰਦੇ ਰਵਾਂਗੇ। ਪੱਠਿਆਂ ਵਿੱਚ ਤੂੜੀ ਮਿਕਸ ਕਰਿਆ ਕਰੋ ਦੀਦੀ। ਹਾਂਜੀ, ਤੂੜੀ ਮਿਕਸ ਕਰੀਦੀ ਹੈ ਅਤੇ ਉਹ ਜਿਹੜੀ ਗੌਰੀ ਆ ਨਾ, ਉਹ ਜਦੋਂ ਤੂੜੀ ਮਿਕਸ ਕਰੀਏ ਕਈ ਵਾਰੀ ਘੱਟ ਪੱਠੇ ਖਾਂਦੇ ਆ, ਤਾਂ ਸੋ ਇਸ ਕਰਕੇ ਕਈ ਵਾਰੀ ਉਹਨੂੰ ਇਕੱਲਾ ਹਰਾ ਜਿਹੜਾ ਉਹ ਪਾ ਦੇਈਦਾ। ਰਾਜਵਿੰਦਰ ਕੌਰ ਨੰਨਰ ਸਿਸਟਰ ਜੀ, ਉਹ ਕਹਿੰਦੇ ਵੈਰੀ ਨਾਈਸ ਵਲੋਗ ਦੀਦੀ, ਲੋਕਾਂ ਦੇ ਮੂੰਹ ਨਾ ਲੱਗਦਾ ਲੱਗਿਆ ਕਰੋ, ਲੋਕਾਂ ਦਾ ਇਹੀ ਕੰਮ ਆ, ਤੁਸੀਂ ਆਪਣਾ ਕੰਮ ਕਰਿਆ ਕਰੋ, ਬਸ ਆਪਣਾ ਵਰਕ ਕਰੋ। ਹਾਂਜੀ ਹਾਂਜੀ ਰਾਜਵਿੰਦਰ ਸਿਸਟਰ ਜੀ, ਰਾਜਵਿੰਦਰ ਕੌਰ ਨੰਨਰ, ਅਤੇ ਇਹ ਵੀ ਸਿਸਟਰ ਆਪਾਂ ਨੂੰ ਬਹੁਤ ਹੀ ਵਧੀਆ ਕਮੈਂਟ ਕਰਦੇ ਆ ਅਤੇ ਆਪਾਂ ਆਪਣਾ ਕੰਮ ਜਾਰੀ ਰੱਖਾਂਗੇ। ਅੱਜ ਸਾਡੇ ਨਾਲ ਕੁਛ ਸਬਸਕ੍ਰਾਈਬਰ ਆ ਜਿਹੜੇ ਸਾਡਾ ਸਾਥ ਦੇਣ ਦੇ, ਅਤੇ ਕਿਸੇ ਦਿਨ ਸਾਡੀ ਬਹੁਤ ਹੀ ਵੱਡੀ ਫੈਮਿਲੀ ਬਣੂਗੀ YouTube 'ਤੇ, ਅਤੇ ਚੰਗੇ ਲੋਕ ਹੀ ਸਾਡੇ ਚੰਗੇ ਵਲੋਗ ਦੇਖੂਗੇ, ਅਤੇ ਅਸੀਂ ਚਾਹੁੰਦੇ ਵੀ ਨਹੀਂ ਕੋਈ ਉੱਦਾਂ ਦੇ ਲੋਕ ਜਿਹੜੇ ਉਹ ਸਾਡੇ ਵਲੋਗ ਦੇਖਣ। ਅਤੇ ਕਮੈਂਟ ਆਇਆ ਜੀ ਸੀ ਆਪਾਂ ਨੂੰ ਬਰਾੜ ਵੀਰ ਜੀ ਦਾ, ਅਤੇ ਇਸ ਤੋਂ ਪਹਿਲਾਂ ਵੀ ਆਇਆ ਸੀ, ਮੈਂ ਕਮੈਂਟ ਦਾ ਉਹਨਾਂ ਨੂੰ ਰੀਪਲਾਈ ਕੀਤਾ ਸੀ ਕਮੈਂਟ ਵਿੱਚ ਹੀ, ਤੇ ਪਰ ਹੁਣ ਆਪਾਂ ਉਹਨਾਂ ਨਾਲ ਉਹਨਾਂ ਦਾ ਕਮੈਂਟ ਪੜ੍ਹਦੇ ਹਾਂ। ਮੈਂ ਕਮੈਂਟ ਕੀਤਾ ਸੀ, ਭਾਦੋ 'ਚ ਸੂਣ ਵਾਲਾ ਵੈਸੇ ਉਹ ਪਹਿਲਣ ਗਾਂ ਦਾ ਡਰ ਹੁੰਦਾ, ਗੋਰੀ ਤਾਂ ਸੂਈ ਪਈ ਹੋਈ, ਇਹਦਾ ਕੋਈ ਡਰ ਨਹੀਂ, ਬਾਕੀ ਤੁਸੀਂ ਸਾਉਣ ਮਹੀਨੇ ਦੇ ਮੀਂਹ ਦਾ ਪਾਣੀ ਸਟੋਰ ਕਰਕੇ ਰੱਖ ਲਓ, ਜੇ ਗੋਰੀ ਭਾਦੋ 'ਚ ਸੂਈ ਤਾਂ ਉਹ ਪਾਣੀ ਪਿਆ ਦਿਓ ਜੀ। ਹਾਂਜੀ ਵੀਰ ਜੀ, ਮੈਂ ਆਪਣੇ ਸਹੁਰਾ ਸਾਹਿਬ ਕੋਲ ਵੀ ਪੁੱਛਿਆ ਸੀ, ਮੈਂ ਕਿਹਾ ਇਹ ਕੋਈ ਡਰ ਹੁੰਦਾ ਭਈ ਸਾਉਣ ਭਾਦੋ ਦਾ? ਮੈਂ ਜਦੋਂ ਇਹ ਗਾਂ ਲੈਣੀ ਵੀ ਸੀ ਨਾ, ਮੈਂ ਤੁਹਾਨੂੰ ਸਹੀ ਦੱਸਾਂ, ਜਦੋਂ ਇਹ ਗਾਂ ਲੈਣੀ ਵੀ ਸੀ ਨਾ ਅਸੀਂ, ਤਾਂ ਮੈਂ ਦੀਦੀ ਕੋਲੋਂ ਉਹਨਾਂ ਕੋਲੇ ਪੁੱਛਿਆ ਸੀ, ਮੈਂ ਕਿਹਾ ਦੀਦੀ ਸਾਉਣ ਭਾਦੋ ਦਾ ਕੋਈ ਹੁੰਦਾ ਗਾਂ ਸੂਣ ਦਾ? ਅਤੇ ਉਹ ਦੀਦੀ ਕਹਿੰਦੇ ਸੀ ਵੀ ਅਸੀਂ ਉੱਦਾਂ ਇੱਦਾਂ ਦਾ ਵਿਚਾਰ ਨਹੀਂ ਕਰੀਦਾ, ਅਤੇ ਬਾਕੀ ਤੁਸੀਂ ਦੇਖ ਲਓ ਜੇ ਤੁਹਾਨੂੰ ਕੋਈ ਵਿਚਾਰ ਆ। ਤਾਂ ਮੈਂ ਕਿਹਾ ਨਹੀਂ, ਕੁਛ ਨਹੀਂ ਹੁੰਦਾ ਵੀ ਅਸੀਂ ਗਾਂ ਜਿਹੜੀ ਉਹ ਲੈਣੀ ਆ। ਮੈਂ ਉੱਦਾਂ ਪਹਿਲਾਂ ਉਹਨਾਂ ਨਾਲ ਗੱਲ ਇਹ ਕੀਤੀ ਸੀ, ਅਤੇ ਮੇਰੀ ਮਾਸੀ ਸੱਸ ਵੀ ਆ, ਮੈਂ ਉਹਨਾਂ ਨਾਲ ਵੀ ਗੱਲ ਇਹੋ ਕੀਤੀ ਸੀ, ਅਤੇ ਉਹਨਾਂ ਨੇ ਵੀ ਮੈਨੂੰ ਇਹ ਗੱਲ ਦੱਸੀ ਸੀ ਵੀ ਕਹਿੰਦੇ ਮੈਨੂੰ ਐਗਜੈਕਟ ਚੇਤਾ ਨਹੀਂ ਗਾ ਵੀ ਕਿੱਦਾਂ ਹੁੰਦਾ, ਉੱਦਾਂ ਕਹਿੰਦੇ ਸਾਉਣ ਦੇ ਮਹੀਨੇ ਦਾ ਪਾਣੀ ਭਰ ਕੇ ਰੱਖ ਲਈਦਾ। ਅਤੇ ਹੁਣ ਜਿੱਦਾਂ ਵੀਰ ਜੀ ਨੇ ਵੀ ਦੱਸਿਆ ਵੀ ਸਾਉਣ ਦੇ ਮਹੀਨੇ 'ਚ ਤੁਸੀਂ ਮੀਂਹ ਦਾ ਪਾਣੀ, ਬਸ ਉਹ ਉਹ ਮੇਰੀ ਮਾਸੀ ਸੱਸ ਨੂੰ ਇਹ ਨਹੀਂ ਸੀ ਪਤਾ ਵੀ ਮੀਂਹ ਦਾ ਪਾਣੀ ਭਰ ਕੇ ਰੱਖਣਾ ਜਾਂ ਤੁਸੀਂ ਆਮ ਪਾਣੀ ਭਰ ਕੇ ਰੱਖ ਦੇਣਾ। ਅਤੇ ਆਪਾਂ ਨੂੰ ਵੀਰ ਜੀ ਨੇ ਗਾਈਡ ਕੀਤਾ ਕਿ ਤੁਸੀਂ ਮੀਂਹ ਦਾ ਪਾਣੀ ਭਰ ਕੇ ਰੱਖ ਦਿਓ, ਜੇ ਭਾਦੋ 'ਚ ਸੂਈ ਤਾਂ ਉਹ ਪਾਣੀ ਜਿਹੜਾ ਇਹਨੂੰ ਪਿਲਾ ਦਿਓ। ਅਤੇ ਹਜੇ ਇੱਕ ਦੋ ਦਿਨ ਹੀ ਹੋਈ ਮੈਂ ਆਪਣੀ ਮਾਸੀ ਸੱਸ ਨਾਲ ਇਹ ਵਾਲੀਆਂ ਗੱਲਾਂ ਕਰਨ ਡਈ ਸੀਗੀ। ਤਾਂ ਸੋ ਇੱਦਾਂ ਵਧੀਆ ਆਪਾਂ ਨੂੰ ਕੋਈ ਨਾ ਕੋਈ ਨੌਲੇਜ ਮਿਲ ਜਾਂਦੀ ਜਿਹੜੀ ਸਾਨੂੰ ਨਹੀਂ ਪਤਾ। ਅਤੇ ਆਪਾਂ ਹੁਣ ਅੱਜ ਵੀ ਜਿੱਦਾਂ ਰਾਤ ਦਾ ਮੀਂਹ ਲਿਖਿਆ ਤਾਂ ਮੈਂ ਟੱਬ ਬਾਹਰ ਰੱਖ ਦੂੰਗੀ ਅਤੇ ਜਿੰਨਾ ਪਾਣੀ ਉਹਦੇ ਵਿੱਚ ਭਰੂਗਾ, ਜਿ ਇੱਕ ਦੋ ਬੋਤਲਾਂ ਭਰ ਕੇ ਆਪਾਂ ਉਸੇ ਪਾਣੀ ਦੀਆਂ ਸਟੋਰ ਜਿਹੜੀਆਂ ਉਹ ਕਰ ਲਾਂਗੇ। ਅਤੇ ਧੰਨਵਾਦ ਵੀਰ ਜੀ, ਤੁਸੀਂ ਵੀ ਸਾਨੂੰ ਬਹੁਤ ਵਧੀਆ ਕਮੈਂਟ ਕਰਦੇ ਹੋ। ਅਤੇ ਇਹ ਜੀ ਸੁੱਖੀ ਦਾ ਕਮੈਂਟ ਹੈ, ਮਨਵੀਰ ਦਾ ਫਰੈਂਡ ਆ, ਚਲੋ ਕੋਈ ਨਾ, ਤੁਸੀਂ ਇੱਦਾਂ ਹੀ ਵਲੋਗ ਬਣਾਉਂਦੇ ਰਹੋ, ਫੁੱਲ ਸਪੋਰਟ ਆ ਤੁਹਾਨੂੰ। Thank you ਪੁੱਤਰ। ਅਤੇ ਗੁਰਜਿੰਦਰ ਸੇਖੋਂ ਵੀਰ ਜੀ ਦਾ ਮਾਲ ਪੂੜੇ ਯੰਮੀ ਸਿਸਟਰ ਜੀ, thank you ਵੀਰ ਜੀ। ਸੁਖਵਿੰਦਰ ਭੈਣ ਜੀ, ਗਾਊ ਸੇਵਾ ਰੱਬ ਦੀ ਸੇਵਾ। ਹਾਂਜੀ ਜੀ, ਗਾਂ ਸੇਵਾ ਜਿਹੜੀ ਆ ਉਹ ਸਹੀ ਗੱਲ ਆ, ਉਹ ਰੱਬ ਦੀ ਸੇਵਾ ਵਾ। ਬੇਜ਼ੁਬਾਨੇ ਕਿਸੇ ਦੀ ਵੀ ਤੁਸੀਂ ਸੇਵਾ ਕਰਨੀ ਆ ਤਾਂ ਨਾ ਸਮਝ ਲਓ ਤੁਸੀਂ ਰੱਬ ਦੀ ਸੇਵਾ ਕਰ ਲਈ। ਤੇ ਜੇ ਤੁਸੀਂ ਆਹ ਛੱਤੀ ਥਾਈਂ ਉਹਨੂੰ ਕੀ ਕਹੀਦਾ ਕਰਦੇ ਆ ਜੀ, ਅਸੀਂ ਆਹ ਕਰ ਦਿੱਤਾ, ਉਹ ਕਰ ਦਿੱਤਾ, ਚਾਹੇ ਕਿਸੇ ਵੀ ਤਰ੍ਹਾਂ ਦਾ ਤੁਸੀਂ ਉਹ ਸਮਾਜ ਸੇਵਾ ਦੇ ਕੰਮ ਕਰਦੇ, ਕੁਛ ਵੀ ਕਰਦੇ ਆ, ਤੇ ਜੇ ਤੁਹਾਡੀ ਨੀਤ ਸਾਫ਼ ਨਹੀਂ ਤੇ ਜੇ ਤੁਸੀਂ ਆਹ ਬੇਜ਼ੁਬਾਨਾਂ ਦੀ ਪਰਵਾਹ ਨਾ ਕੀਤੀ ਤੇ I think ਉਹਨਾਂ ਚੀਜ਼ਾਂ ਦਾ ਕੋਈ ਫਾਇਦਾ ਨਹੀਂ। ਤੇ ਮੇਰੇ husband ਜੀ ਬਹੁਤ ਹੀ ਉਹ ਇੱਦਾਂ ਦੇ ਬੰਦੇ ਆ ਜਿਹਨੂੰ ਕਹਿ ਦਿਓ ਡਾਊਨ ਟੂ ਅਰਥ। ਉਹ ਸ਼ੁਰੂ ਤੋਂ ਹੀ ਗਾਵਾਂ ਦੀ ਸੇਵਾ ਜਿਹੜੀ ਉਹ ਬਹੁਤ ਕਰਦੇ ਆ। ਤੇ ਮੈਂ ਇੱਕ ਵਲੋਗ 'ਚ ਅੱਗੇ ਵੀ ਦੱਸਿਆ ਸੀ, ਉਹ ਆਪਣੀ ਕਿਰਤ ਕਮਾਈ ਵਿੱਚੋਂ ਗਾਵਾਂ ਲਈ ਦਸਵੰਧ ਜ਼ਰੂਰ ਕੱਢਦੇ ਆ। ਜਦੋਂ ਉਹ ਫੋਰਨ ਤੋਂ ਉਹਨੂੰ ਕੀ ਕਹੀਦਾ ਵਾਪਸ ਉਹਨੂੰ ਇੰਡੀਆ ਆਉਂਦੇ ਆ ਤੇ ਉਹ ਆਪਣੀ ਉਹ ਕਿਰਤ ਕਮਾਈ ਵਿੱਚੋਂ ਉਹਨਾਂ ਨੂੰ ਪੱਠੇ, ਮਤਲਬ ਕੋਈ ਵੀ ਚੀਜ਼ ਜਿਹੜੀ ਚਾਹੀਦੀ ਆ ਉੱਥੇ, ਤਾਂ ਅਸੀਂ ਉਹ ਕੰਮ ਜਿਹੜਾ ਉੱਥੇ ਕਰਕੇ ਆਈਦਾ ਗਊਸ਼ਾਲਾ। ਤੇ ਸੋ ਉਹਨਾਂ ਕੋਲ ਹੀ ਆਪਾਂ ਇਹ ਸਭ ਕੁਝ ਸਿੱਖਿਆ ਹੋਇਆ। ਪਹਿਲਾਂ ਵੀ ਮੈਂ ਇੱਦਾਂ ਦਾ ਜਿੱਦਾਂ ਕੁਆਰੀ ਹੁੰਦਿਆਂ ਵੀ ਮੈਨੂੰ ਸ਼ੌਂਕ ਹੁੰਦਾ ਸੀ ਜਾਨਵਰਾਂ ਦਾ, ਤੇ ਬਟ ਤੁਹਾਨੂੰ ਪਤਾ ਵਿਆਹ ਤੋਂ ਬਾਅਦ husband ਚੰਗਾ ਹੋਵੇ ਤੇ ਸ਼ੌਂਕ ਜਿਹੜੇ ਉਹ ਪੂਰੇ ਵੀ ਹੋ ਜਾਂਦੇ ਆ। ਤੇ ਅਮਰਪਾਲ ਸਿੰਘ, ਗੌਰੀ ਦੇ ਕਿੰਨੇ ਦਿਨ ਬਾਕੀ ਸੂਣ ਵਿੱਚ? ਇਹਦੇ ਕੋਲ ਰਾਤ ਨੂੰ ਮਨੀ ਧਿਆਨ ਰੱਖੇ। ਹਾਂਜੀ ਅੰਮ੍ਰਿਤਪਾਲ ਜੀ, ਇਹ ਇਹਦੇ ਸੂਣ ਦਾ ਸਾਨੂੰ ਵੀ ਕੋਈ ਟਾਈਮ ਨਹੀਂ ਪਤਾ। ਮੈਨੂੰ ਲੱਗਦਾ ਉਹਨਾਂ ਨੂੰ ਪੂਰੇ ਇੱਕ ਮਹੀਨੇ ਦਾ ਹੀ ਇਹਦਾ ਭੁਲੇਖਾ ਲੱਗਾ ਹੋਇਆ ਤੇ ਭਾਦੋਂ ਵਿੱਚ ਹੀ ਸੂਊਗੀ। ਤੇ ਮੈਨੂੰ ਲੱਗਦਾ ਐਸੀ ਬਾਰਾਂ ਤਰੀਕ ਨੂੰ ਇਹਦਾ ਟਾਈਮ ਜਿਹੜਾ ਉਹ ਮੈਨੂੰ ਲੱਗਦਾ ਨੌ ਮਹੀਨਿਆਂ ਦਾ ਪੂਰਾ ਹੋਊਗਾ ਤੇ ਉਸ ਤੋਂ ਬਾਅਦ ਵਿੱਚ ਇਹਦੀ ਡਿਲੀਵਰੀ ਹੋਊਗੀ। ਉਹੀ ਬਰਾੜ ਸਾਹਿਬ ਵੀਰ ਜੀ ਦੇ ਕਹਿਣ ਵਾਂਗੂ ਕਿ ਵੀਹ ਦਿਨ ਤਾਂ ਹਜੇ ਗੌਰੀ ਜਿਹੜੀ ਉਹ ਨਹੀਂ ਸੂੰਦੀ। ਤੇ ਇਸ ਕਰਕੇ ਹੁਣ ਵੀ ਮਨੀ ਗਿਆ ਹੋਇਆ ਆਪਣੀ ਤਾਈ ਕੋਲੋਂ ਪੁੱਛਣ ਵੀ ਤਾਈ ਸਹੀ ਟਾਈਮ ਕੀ ਹੈ ਇਹਦਾ, ਵੀ ਮੈਂ ਰਾਤ ਨੂੰ ਵੀ ਇਹਦੇ ਵੱਲ ਜਿਹੜਾ ਗੇੜਾ ਮਾਰਨਾ ਹੁੰਦਾ। ਹਰਜੋਤ ਕੌਰ ਸਰਾਂ, ਉਹ ਕਹਿੰਦੇ ਆ very very nice video, no tension ਦੀ ਨਿਕੰਮੇ ਲੋਕਾਂ ਕੰਨੀ ਤਾਨੇ ਨਹੀਂ ਦੇਈਦੇ। ਸਹੀ ਗੱਲ ਜੀ, ਆਪਾਂ ਇਹਨਾਂ ਵੱਲ ਨਿਕੰਮੇ ਲੋਕਾਂ ਲੈਂਦਾ ਵੱਲ ਕੋਈ ਧਿਆਨ ਨਹੀਂ ਦੇਣਾ। ਹੁਸਨਪ੍ਰੀਤ ਸਿੰਘ, ਇਹਨਾਂ ਦੇ ਮੰਮਾ ਦਾ ਨਾਂ ਸੁੱਖ ਆ, ਉਹ ਆਪਣੇ ਵਲੋਗ ਦੇਖਦੇ ਆ। ਨਾਈਸ ਦੀਦੀ, thank you sister. Harvinder Singh Veer, good ਕੰਮ ਆ ਜੀ। ਹਾਂਜੀ ਵੀਰ ਜੀ, ਕੰਮ ਤਾਂ ਵਧੀਆ ਵਾ। ਜੇ ਕਿਸੇ ਨੇ ਗੋਹੇ ਕੂੜੇ ਨਾਲ ਲਿਬੜਨਾ ਵਾ ਤਾਂ ਉਹ ਹੁਣ ਦੇਖੋ ਮੈਂ ਇਹ ਕੰਮ ਕਰਦੀ ਆ, ਮੈਂ ਲਿਬੜੀ ਨਹੀਂ ਹੁੰਦੀ, ਮਤਲਬ ਕਿ ਨਾ ਮਨਵੀਰ ਇੰਨਾ ਲਿਬੜਦਾ। ਅਸੀਂ ਇਹ ਕੰਮ ਜਿਹੜਾ ਕਰੀਦਾ ਬਹੁਤ ਸਾਫ਼ ਸੁਥਰੇ ਢੰਗ ਨਾਲ। ਅਸੀਂ ਜਿਹੜੇ ਹਵੇਲੀ ਆਈਦੇ ਆ ਉਹ ਕੱਪੜੇ ਅਸੀਂ ਅਲੱਗ ਲਾਏ ਹੁੰਦੇ, ਜਿਹੜੇ ਅਸੀਂ ਘਰੇ ਯੂਜ਼ ਕਰਦੇ ਉਹ ਅਲੱਗ। ਅਸੀਂ ਸਵੇਰ ਨੂੰ ਵੀ ਆ ਕੇ ਕੱਪੜੇ ਚੇਂਜ ਕਰਕੇ ਤੇ ਸਾਡੇ ਇੱਧਰ ਲੈਂਟਰ ਥੱਲੇ ਤਾਰ ਅਸੀਂ ਉੱਥੇ ਟੰਗੀ ਦੇ, ਮਨੀ ਵੀ ਟੰਗਦਾ। ਫਿਰ ਅਸੀਂ ਸ਼ਾਮ ਨੂੰ ਫਿਰ ਉਹੀ ਕੱਪੜੇ ਪਾ ਕੇ ਆ ਜਾਈਦਾ ਤੇ ਅਗਲੇ ਦਿਨ ਸਵੇਰ ਨੂੰ ਫਿਰ ਅਸੀਂ ਉਹ ਕੱਪੜੇ ਧੋਤੇ ਹੋਏ ਪਾਈਦੇ ਪਸ਼ੂਆਂ ਵੱਲ ਜਾਣ ਨੂੰ। ਤੇ ਇੱਕ ਦਿਨ ਉਹਨੂੰ ਕੀ ਕਹੀਦਾ, ਇੱਕ ਕੱਪੜਿਆਂ ਨਾਲ ਜਿਹੜਾ ਅਸੀਂ ਉਹ ਕੱਢ ਲਈਦਾ। ਤੇ ਮਨ ਕੱਪੜੇ ਤਕਰੀਬਨ ਮੈਂ ਵਾਸ਼ ਕਰਕੇ ਹੀ ਰੱਖਦੀ, ਤਾਂ ਹੀ ਇਹ ਮੇਰੇ ਇੱਕ ਤਰ੍ਹਾਂ ਦੇ ਸੂਟ ਪਾਏ ਹੁੰਦੇ, ਕਿਉਂਕਿ ਆਪਾਂ ਇਹ ਐਕਸਟਰਾ ਰੱਖੇ ਹੋਏ ਆ ਪਸ਼ੂਆਂ ਦਾ ਕੰਮ ਕਰਨ ਵਾਸਤੇ ਹੀ। ਤੇ ਮਨੀ ਦੇ ਵੀ ਇੱਦਾਂ ਹੀ ਆਪਾਂ ਜਿਹੜੇ ਆ ਉਹ ਰੱਖੇ ਹੋਏ ਆ। ਤੇ ਆਪਣੀ ਪ੍ਰਵਿੰਦਰ ਸਿਸ ਕਹਿੰਦੇ ਆ ਕਿ ਸਿਸਟਰ ਕਹਿੰਦੇ ਆ ਕਿ ਸਤਿ ਸ਼੍ਰੀ ਅਕਾਲ ਦੀਦੀ ਜੀ, ਕਿਸੇ ਦੀ ਪਰਵਾਹ ਨਾ ਕਰਿਆ ਕਰੋ ਦੀਦੀ, ਆਪਾਂ ਨੂੰ ਪਤਾ ਆਪਣੇ ਬੱਚੇ ਕਿੰਨੇ ਲਾਇਕ ਨੇ, ਵੀਡੀਓ ਪਾਉਣੀ ਨਹੀਂ ਛੱਡਣੀ, ਇੱਕ ਦੋ ਕੁ ਕਮੈਂਟ ਐਵੇਂ ਦੇ ਹੁੰਦੇ ਨੇ, ਅਸੀਂ ਹੈਗੇ ਆ ਤੁਹਾਡੇ ਨਾਲ, ਤੁਹਾਡਾ ਪਰਿਵਾਰ, ਕਿਸੇ ਦੀ ਪਰਵਾਹ ਨਾ ਕਰੋ। ਹਾਂਜੀ ਸਿਸਟਰ ਜੀ, ਚੰਗੇ ਕਮੈਂਟ ਜਿਹੜੇ ਤੁਹਾਡੇ ਆਉਂਦੇ ਆ ਸਿਸਟਰ, ਉਹਦੇ ਤੋਂ ਹੀ ਸੋਚੀਦਾ ਵੀ ਸਾਨੂੰ ਜੇ ਇੱਕ ਮਾੜਾ ਕਮੈਂਟ ਆ ਗਿਆ ਤਾਂ ਮਨਵੀਰ ਆਪਾਂ ਨੂੰ ਕਿੰਨੇ, ਮੈਂ ਕਹਿੰਦੀ ਹੁੰਦੀ, ਚੰਗੇ ਕਮੈਂਟ ਵੀ ਤਾਂ ਆਉਂਦੇ ਹੀ ਆ। ਸੋ ਆਪਾਂ ਮਿਹਨਤ ਜ਼ਰੂਰ ਕਰਾਂਗੇ ਅਤੇ ਕਾਮਯਾਬ ਜ਼ਰੂਰ ਹੋਵਾਂਗੇ। ਹੁਣ ਸਿਸਟਰ ਦਾ ਵੀ ਬੇਟਾ ਕੰਮ ਵੀ ਕਰਦਾ, ਪੜ੍ਹਦਾ ਵੀ ਆ, ਪਸ਼ੂ ਵੀ ਸਾਂਭਦਾ, ਤਾਂ ਸੋ ਇੱਦਾਂ ਦੇ ਲਾਇਕ ਬੱਚਿਆਂ ਨੂੰ ਤਾਂ ਸਪੋਰਟ ਕਰਨਾ ਚਾਹੀਦਾ, ਨਾ ਕਿ ਇਹ ਕਹਿਣਾ ਚਾਹੀਦਾ ਤੁਹਾਡਾ ਦਿਮਾਗ ਖਰਾਬ ਆ। ਮੈਂ ਪਿੰਡ ਵਿੱਚ ਵੀ ਬਹੁਤ ਲੋਕ ਦੇਖੇ ਨੇ ਸਾਡੇ, ਜਦੋਂ ਉਹਨਾਂ ਨਾਲ ਗੱਲ ਕਰੀਦੀ ਹੈ ਕਿ ਮਨਵੀਰ ਗਾਵਾਂ ਰੱਖੀਆਂ, ਪਸ਼ੂ, ਉਹ ਵੀ ਝੱਟ ਕਹਿ ਦਿੰਦੇ ਤੁਸੀਂ ਕਿਹੜੇ ਕੰਮਾਂ 'ਚ ਮੁੰਡਾ ਪਾ ਦਿੱਤਾ, ਇਹਨਾਂ ਕੰਮਾਂ ਵਿੱਚ ਕੁਛ ਨਹੀਂ ਰੱਖਿਆ, ਵਾਧੂ ਦੀ ਸਿਰ ਖਪਾਈ ਆ, ਪਸ਼ੂਆਂ ਨਾਲ ਪਸ਼ੂ ਬਣਨਾ ਪੈਂਦਾ, ਯੇ ਵੋ। ਸੋ ਕਈ ਤਰ੍ਹਾਂ ਦੇ ਜਿੰਨੇ ਲੋਕ ਓਨੇ ਤਰ੍ਹਾਂ ਦੀਆਂ ਗੱਲਾਂ, ਬਟ ਆਪਾਂ ਇਹ ਕੰਮ ਜਿਹੜਾ ਉਹ ਜ਼ਰੂਰ ਕਰਾਂਗੇ, ਵਧਾਵਾਂਗੇ ਹੀ ਨਹੀਂ, ਘਟਾਵਾਂਗੇ ਹੀ ਨਹੀਂ, ਘਟਾਵਾਂਗੇ ਨਹੀਂ। ਅਤੇ ਤੁਸੀਂ ਸੋਚ ਲਓ ਕਿ ਅਸੀਂ ਪਹਿਲੀ ਗਾਂ ਜਿਹੜੀ ਆ ਸਾਡੀ ਮੰਗੋ, ਉਹ ਅਸੀਂ ਲੈ ਕੇ ਆਏ ਸੀ, ਮੈਨੂੰ ਤਰੀਕ ਵੀ ਯਾਦ ਆ, ਬਾਰਾਂ ਫਰਵਰੀ ਨੂੰ, ਬਾਰਾਂ ਫਰਵਰੀ ਨੂੰ ਮੰਗੋ ਜਿਹੜੀ ਅਸੀਂ ਉਹ ਲੈ ਕੇ ਆਏ ਸੀ। ਅਤੇ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਛੇ ਮਹੀਨਿਆਂ ਦੇ ਵਿੱਚ ਅਸੀਂ, ਤੁਸੀਂ ਦੇਖ ਲਓ ਕਿ ਬਾਅਦ ਵਿੱਚ ਲੈ ਕੇ ਆਏ ਹਾਂ ਆਪਾਂ ਗੌਰੀ, ਅਤੇ ਗੰਗਾ ਜਿਹੜੀ ਆਪਣੀ ਉਹ ਤੋਂ ਪਹਿਲਾਂ ਆ ਗਈ ਸੀ। ਵੀ ਛੇ ਮਹੀਨਿਆਂ 'ਚ ਤਿੰਨ ਹੋਈਆਂ ਤਾਂ ਸਾਲ ਦੇ ਵਿੱਚ ਵਧੀਆ ਆਪਾਂ ਨੂੰ ਜਗ੍ਹਾ ਮਿਲ ਗਈ ਅਤੇ ਉਹਦੀ ਆਪਾਂ ਸ਼ੈੱਡ ਬਣਾਵਾਂਗੇ ਅਤੇ ਤਿੰਨ ਤੋਂ ਆਪਾਂ ਛੇ ਵੀ ਕਰਾਂਗੇ। ਅਤੇ ਬਾਬਾ ਜੀ ਮਿਹਰ ਰੱਖਣ, ਇੱਦਾਂ ਹੀ ਉਹ ਉਹ ਕਰਦਾ ਰਹੇ ਆਪਣੀ ਮਿਹਨਤ ਮਨਵੀਰ, ਅਤੇ ਇਹਦੀ ਮਿਹਨਤ ਜਿਹੜੀ ਉਹ ਜ਼ਰੂਰ ਸਫਲ ਹੋਊਗੀ। ਅਤੇ ਬਾਕੀ ਪਰਮਾਤਮਾ ਨਾਲ ਆ, ਪਰਮਾਤਮਾ 'ਤੇ ਯਕੀਨ ਰੱਖੋ, ਸਭ ਕੁਛ ਮਿਲ ਜਾਂਦਾ, ਸਭ ਕੁਛ ਹੀ ਹੋ ਜਾਂਦਾ। ਹੁਣ ਇਹਨਾਂ ਗੱਲਾਂ 'ਚੋਂ ਮੈਂ ਤੁਹਾਨੂੰ ਗੱਲ ਦੱਸਦੀ ਕਿ ਜਦੋਂ ਮੈਂ ਵਿਆਹੀ ਆਈ ਸੀ ਮੇਰੇ ਸਹੁਰੇ ਘਰ, ਮੇਰੇ husband ਜ਼ਰੂਰ ਬਾਹਰ ਸੀ, ਬਟ ਇਹ ਬਹੁਤ ਗਰੀਬੀ ਤੋਂ ਉੱਠੇ ਹੋਏ, ਅਤੇ ਉਸ ਟਾਈਮ ਇਹਨਾਂ ਕੋਲ ਇੱਕ ਸਾਈਕਲ ਸੀ ਮੇਰੇ ਸਹੁਰਾ ਸਾਹਿਬ ਕੋਲੋਂ। ਅਤੇ ਉਹ ਦਿਨ ਆ ਅਤੇ ਅੱਜ ਦਾ ਦਿਨ ਆ ਵੀ ਬਾਬਾ ਜੀ ਦੀ ਇੰਨੀ ਮਿਹਰ ਆ, ਪੈਸਾ ਸਾਡਾ ਖਰਚ ਵੀ ਬਹੁਤ ਹੋਇਆ ਬਿਮਾਰੀਆਂ 'ਤੇ, ਅਸੀਂ ਡਿੱਗੇ ਵੀ ਹਾਂ, ਡਿੱਗ ਕੇ ਦੁਬਾਰਾ ਉੱਠੇ ਹਾਂ, ਦੋ ਤਿੰਨ ਵਾਰੀ ਅਸੀਂ ਜ਼ੀਰੋ ਤੋਂ ਹੋਏ ਹਾਂ, ਜ਼ੀਰੋ ਤੋਂ ਦੁਬਾਰਾ ਉੱਠੇ, ਪਰ ਅਸੀਂ ਉਸ ਪਰਮਾਤਮਾ ਦਾ, ਉਹਨੂੰ ਕੀ ਕਹੀਦਾ ਜਿਹਨੂੰ ਕਹਿ ਦੋ ਨਾ, ਲੜ ਨਹੀਂ ਛੱਡਿਆ, ਉਹਨਾਂ ਤੋਂ ਯਕੀਨ ਨਹੀਂ ਟੁੱਟਣ ਦਿੱਤਾ ਆਪਣਾ। ਮੇਰੇ husband ਮੋਨੇ ਜ਼ਰੂਰ ਆ ਜਿਹਨੂੰ ਕਹਿ ਦਿਓ, ਮੋਨੇ ਵੀ ਕਾਹਦੇ, ਹੁਣ ਤਾਂ ਵਿਚਾਰੇ ਟੈਨਸ਼ਨਾਂ ਨਾਲ ਗੰਜੇ ਹੀ ਹੋ ਗਏ ਆ, ਵੀ ਉਹ ਇੱਦਾਂ ਦੇ ਹੈ ਜ਼ਰੂਰ ਆ, ਬਟ ਉਹਨਾਂ ਦੀ ਪੂ ਪੱਕੀ ਰੂਟੀਨ ਆ। ਉਹਨਾਂ ਨੇ ਸਵੇਰ ਨੂੰ ਵੀ ਕੰਮ 'ਤੇ ਜਾਣ ਤੋਂ ਪਹਿਲਾਂ, ਆਪਣਾ ਨਾਸ਼ਤਾ ਪਾਣੀ ਕਰਨ ਤੋਂ ਪਹਿਲਾਂ, ਆਪਣੇ ਫਰੈਸ਼ ਫਰੁਸ਼ ਹੋ ਕੇ ਅਤੇ ਉਹਨਾਂ ਨੇ ਪਹਿਲਾਂ ਜ਼ਰੂਰ ਪਾਠ ਕਰਨਾ ਹੁੰਦਾ, ਪਾਠ ਕਰਕੇ ਅਤੇ ਫਿਰ ਆਪਣਾ ਚਾਹ ਪਾਣੀ ਪੀ ਕੇ ਅਤੇ ਫਿਰ ਜਾਣਾ ਹੁੰਦਾ ਉਹਨਾਂ ਨੇ ਆਪਣੇ ਕੰਮ 'ਤੇ। ਅਤੇ ਇੱਦਾਂ ਹੀ ਉਹ ਸ਼ਾਮ ਨੂੰ ਕਰਦੇ ਆ। ਅਤੇ ਅਸੀਂ ਤਾਂ, ਮੇਰੇ ਤਾਂ ਬਹੁਤ ਮਨਵੀਰ ਨੂੰ ਉਹ ਇੱਦਾਂ ਦੀਆਂ ਗੱਲਾਂ ਸਿਖਾਉਂਦੀ ਰਹਿੰਦੀ ਕਿ ਆਪਣੇ ਡੈਡੀ ਵੱਲ ਦੇਖਿਆ ਕਰ। ਥੋੜ੍ਹਾ ਟਾਈਮ ਹੋਵੇ ਇਹਦੀ ਬੀਕੌਮ ਹੋ ਜਾਵੇ, ਫਿਰ ਜਦੋਂ ਇਹ ਫਰੀ ਹੋ ਗਿਆ ਤਾਂ ਇਹਨੂੰ ਡੇਅਰੀ ਫਾਰਮ ਦਾ ਕੋਰਸ ਅਤੇ ਇੱਕ ਇਹਨੂੰ ਆਪਣੇ ਬਾਬਾ ਜੀ ਕੋ, ਬਾਬਾ ਇਹਦਾ ਮਨਵੀਰ ਦਾ ਮਤਲਬ ਕਿ ਪੁਰਾਣੇ ਪਾਠੀ ਰਹੇ ਆ, ਕਮ ਸੇ ਕਮ ਉਹਨਾਂ ਨੇ ਪੰਜਾਹ ਸਾਲ ਪਾਠ ਕੀਤਾ ਮਨਵੀਰ ਦੇ ਬਾਬੇ ਨੇ। ਤਾਂ ਸੋ ਆਪਾਂ ਇਹਨੂੰ ਬਾਬੇ ਕੋਲੋਂ ਪਾਠ ਵੀ ਜਿਹੜਾ ਉਹ ਸਿਖਾਉਣਾ, ਇਹਨੂੰ ਕਹਿਣਾ ਆਪਣੇ ਬਾਬੇ ਕੋਲੋਂ ਤੂੰ ਪਾਠ ਜਿਹੜਾ ਉਹ ਸਿੱਖ। ਅਤੇ ਸੋ ਮਾਵਾਂ ਹੀ ਨਿਆਣਿਆਂ ਨੂੰ ਚੰਗੀ ਸਿੱਖਿਆ ਦੇਣ ਤਾਂ ਬੱਚੇ ਚੰਗੇ ਪਾਸੇ ਲੱਗਦੇ ਆ, ਤੇ ਜੇ ਆਪਾਂ ਹੀ ਭੂਏ ਚੜ੍ਹਾ ਲਾਂਗੇ, ਪੁੱਠੇ ਪਾਸੇ ਲਾਵਾਂਗੇ, ਤਾਂ ਨਿਆਣੇ ਸੌਖੇ ਹੀ ਉਹਨਾਂ ਪਾਸੇ ਲੱਗ ਜਾਓਗੇ। ਸੋ ਇਹ ਸੋ ਕਹਿੰਦੇ, ਤਾਂ ਹੀ ਕਹਿੰਦੇ ਆ ਨਾ, ਬੱਚੇ ਦਾ ਸਹੀ ਸਕੂਲ ਤੇ ਸਹੀ ਜਿਹੜਾ ਬੱਚੇ ਦੀਆਂ ਆਦਤਾਂ ਵਾ, ਮੈਨਰਸ ਆ, ਸੰਸਕਾਰ ਆ, ਉਹ ਸਕੂਲ ਤੋਂ ਨਹੀਂ, ਬੱਚੇ ਦੇ ਘਰ ਤੋਂ ਸ਼ੁਰੂ ਹੁੰਦੇ ਆ। ਜੇ ਘਰ ਦਾ ਮਾਹੌਲ ਚੰਗਾ ਤੇ ਘਰ ਦੇ ਜੀਅ ਸਹੀ ਸਿੱਖਿਆ ਦਿੰਦੇ ਆ ਤਾਂ ਬੱਚਾ ਸਿਆਣਾ ਬਣ ਕੇ ਰਹਿੰਦਾ। ਇਹ ਸਭ ਚੀਜ਼ਾਂ ਸਕੂਲ 'ਚ ਨਹੀਂ ਕਿਸੇ ਨੇ ਦੱਸਣੀਆਂ ਵੀ ਤੂੰ ਕੰਮ ਕਰਿਆ ਕਰ, ਇਹ ਕਰਿਆ ਕਰ। ਉਹਨਾਂ ਨੇ ਤਾਂ ਸਿਰਫ ਪੜ੍ਹਾਈ ਦਾ ਕਹਿਣਾ। ਜਿਹੜੇ ਕੰਮਕਾਰ, ਹੱਥੀਂ ਮਿਹਨਤ ਕਰਨ ਦਾ ਜਿਹੜਾ ਬੱਚੇ ਨੂੰ ਜਿਹੜੀ ਉਹ ਸਿੱਖਿਆ ਵਾ, ਤੇ ਉਹ ਮਾਪੇ ਹੀ ਬੱਚੇ ਨੂੰ ਉਸ ਪਾਸੇ ਲਾਉਂਦੇ ਆ। ਤੇ ਮਨਵੀਰ ਦਾ, ਮੈਂ ਇਹਨੂੰ ਚੰਗੀ ਸਿੱਖਿਆ ਦਿੱਤੀ ਤਾਂ ਮਨਵੀਰ ਦੇ ਬਾਬੇ ਦਾ ਇਹਨੂੰ ਡਰ। ਹਾਂ, ਦਾਦੀ ਥੋੜ੍ਹਾ ਜਿਹਾ ਇਹਨੂੰ ਉਹ ਕਰ ਲੈਂਦੀ ਇਹਦੇ ਲਿਹਾਜ਼ਦਾਰੀ, ਐਕਸਟਰਾ ਪੈਸੇ ਦੇਣ 'ਚ ਇਹਨੂੰ ਜਾਂ ਜੇ ਉਹ, ਪਰ ਮੈਂ ਵੀ ਨਹੀਂ ਕਰਦੀ। ਤੇ ਇਹਦਾ ਬਾਬੇ ਦਾ ਵੀ ਇਹਨੂੰ ਬਹੁਤ ਡਰ ਆ, ਤੇ ਟੱਚਵੁੱਡ ਇੱਦਾਂ ਹੀ ਟੱਚਵੁੱਡ ਇਹਨੂੰ ਡਰ ਰਵੇ ਤੇ ਸਿਆਣਾ ਬਣ ਕੇ ਹੀ ਰਵੇ। ਤੇ ਤੇ ਇੱਕ ਕਮੈਂਟ ਜੀ ਆਪਾਂ ਨੂੰ ਹੋਰ ਆਇਆ ਜੀ, ਹਰਸ਼ਵਰਧਨ, ਇਹ ਉਹਨਾਂ ਦੇ ਬੇਟੇ ਦੀ ਆਈਡੀ ਆ ਤੇ ਸਿਸਟਰ ਦਾ ਨਾਮ ਹੈਗਾ ਜੀ ਮੀਨੂ। ਤੇ ਉਹਨਾਂ ਨੇ ਮੈਨੂੰ ਕਿਹਾ ਕਿ ਹੈਲੋ ਸਿਸਟਰ, आपके बेटा you and बहुत मेहनत कर रहे हो। मुझे काउज़ के बारे में कोई नॉलेज नहीं है, पर I can see your hard work, so keep going. ਤੇ thank you ਜੀ ਮੀਨੂ ਜੀ, ਤੁਸੀਂ ਐਪਰੀਸ਼ੀਏਟ ਕੀਤਾ ਸਾਨੂੰ। ਤੇ ਇਹ ਵੀਡੀਓ ਜੀ ਮੇਰੇ husband ਦੀ ਹੈ, ਜਦੋਂ ਇਹੋ ਆਏ ਸੀ ਮੇਰੇ ਕੋਲ ਦਸੰਬਰ ਵਿੱਚ ਸਾਡੇ ਕੋਲ। ਤੇ ਇਹ ਇੱਦਾਂ ਜੀ ਗਾਵਾਂ ਦੀ ਸੇਵਾ ਜ਼ਰੂਰ ਕਰਦੇ ਆ ਕਿ ਉਹਨਾਂ ਨੂੰ ਪੱਠੇ ਜਾਂ ਹੋਰ ਵੀ ਕੋਈ ਚੀਜ਼ ਆ ਜੋ ਵੀ, ਤੇ ਉਹ ਅਸੀਂ ਪ੍ਰੋਵਾਈਡ ਕਰਵਾਈ ਦੀ ਆ, ਮਤਲਬ ਕਿ ਜੋ ਅਸੀਂ ਦਸਵੰਧ ਉਹਨਾਂ ਦੀ ਕਿਰਤ ਕਮਾਈ ਚੋਂ ਕੱਢੀ ਦਾ ਉਹਦਾ। ਤੇ ਇਹਨਾਂ ਦੀ ਵੀਡੀਓ ਜੀ ਮੈਂ ਤਾਂ ਲਾਈ, ਮੇਰੀਆਂ ਸ਼ਾਰਟ ਵੀਡੀਓਜ਼ ਤੇ ਵੀ ਕਈਆਂ ਦੇ ਮੈਨੂੰ ਕਮੈਂਟ ਆਉਂਦੇ ਜੀ ਤੁਹਾਡੇ husband ਕਿੱਥੇ ਆ, ਉਹ ਕੰਮ ਨਹੀਂ ਕਰਦੇ, ਉਹ ਵਿਹਲੇ ਰਹਿੰਦੇ। ਤਾਂ ਸੋ ਇਸ ਕਰਕੇ ਮੈਂ ਜਿਹੜੀ ਇਹ ਵੀਡੀਓ ਨਾਲ ਅਟੈਚ ਕੀਤੀ ਕਿ ਮੇਰੇ husband Greece ਦੇ ਵਿੱਚ ਆ ਤੇ ਅਸੀਂ ਵੀ ਕਈ ਵਾਰੀ ਉਹਨਾਂ ਕੋਲ ਜਾਈਦਾ ਤੇ ਇਹ ਮੈਂ ਵੀ ਉਹਨਾਂ ਦੇ ਨਾਲ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।